ਆਸਾ ਮਹਿਲਾ ਪੰਜਵਾਂ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਕਾਨ ਕੁੰਡਲੀਆ ਬਸਤਰ ਉਢਲੀਆ, ਸੇਜ ਸੁਖਲੀਆ ਮਨ ਗਰਬਲੀਆ। ਰਹਾਉ। ਤਲੇ ਕੁੰਚਰੀਆ ਸਿਰ ਕਨਿਕ ਛਤਰੀਆ, ਹਰ ਭਗਤ ਬਿਨਾ ਲੈ ਧਰਨ ਗਡਲੀਆ। ਰੂਪ ਸੁੰਦਰੀਆ ਅਨੇਕ ਅਸਤਰੀਆਂ, ਹਰ ਰਸ ਬਿਨ ਸਭ ਸਵਾਦ ਫਿਕਰੀਆ। ਮਾਇਆ ਛਲੀਆ ਬਿਕਾਰ ਬਿਖਲੀਆ, ਸਰਣ ਨਾਨਕ ਪ੍ਰਭ ਪੁਰਖ ਦਇਲੀਆ। ਆਸਾ ਮਹਿਲਾ ਪੰਜਵਾਂ। ਏਕ ਬਗੀਚਾ ਪੇੜ ਘਨ ਕਰਿਆ, ਅੰਮ੍ਰਿਤ ਨਾਮ ਤਹਾ ਮਹਿ ਫਲਿਆ। ਐਸਾ ਕਰੋ ਵਿਚਾਰ ਗਿਆਨੀ, ਜਾਤੇ ਪਾਈਏ ਪਦ ਨਿਰਬਾਨੀ। ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਪਾਈ ਰੇ। ਰਹਾਉ। ਸਿੰਚਨ ਹਾਰੇ ਏਕੇ ਮਾਲੀ, ਖਬਰ ਕਰਤ ਹੈ ਪਾਤ ਪਤ ਡਾਲੀ। ਸਗਲ ਬਨਸਪਤ ਆਣ ਜੜਾਈ, ਸਗਲੀ ਫੂਲੀ ਨਿਫਲ ਨਾ ਕਾਈ। ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਨਾਨਕ ਦਾਸ ਤਰੀ ਤਿਨ ਮਾਇਆ। ਆਸਾ ਮਹਿਲਾ ਪੰਜਵਾਂ। ਰਾਜ ਲੀਲਾ ਤੇਰੇ ਨਾਮ ਬਨਾਈ, ਜੋਗ ਬਨਿਆ ਤੇਰਾ ਕੀਰਤਨ ਗਾਈ। ਸਰਬ ਸੁਖਾ ਬਨੇ ਤੇਰੇ ਔਲੇ, ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਰਹਾਉ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾ ਨਿਰਬਾਣੇ। ਜਿਨ ਤੂੰ ਜਾਤਾ ਸੋ ਗਿਰਸਤ ਉਦਾਸੀ ਪਰਵਾਣ, ਨਾਮ ਰਤਾ ਸੋਈ ਨਿਰਬਾਣ। ਜਾ ਕੋ ਮਿਲਿਓ ਨਾਮ ਨਿਧਾਨਾ, ਭਨਤ ਨਾਨਕ ਤਾ ਕਾ ਪੂਰ ਖਜ਼ਾਨਾ। ਆਸਾ ਮਹਿਲਾ ਪੰਜਵਾਂ। ਤੀਰਥ ਜਾਓ ਤਾ ਹੋ ਹੋ ਕਰਤੇ, ਪੰਡਿਤ ਪੂਛੋ ਤਾ ਮਾਇਆ ਰਾਤੇ। ਸੋ ਅਸਥਾਨ ਬਤਾਵਹੁ ਮੀਤਾ, ਜਾ ਕੇ ਹਰ ਹਰ ਕੀਰਤਨ ਨੀਤਾ। ਰਹਾਉ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਗਿਰਸਤ ਮਹਿ ਚਿੰਤ ਉਦਾਸ ਅਹੰਕਾਰ, ਕਰਮ ਕਰਤ ਜੀ ਕੋ ਜੰਜਾਰ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਸਾਧ ਸੰਗ ਹਰ ਕੀਰਤਨ ਗਾਈਏ, ਇਹੋ ਅਸਥਾਨ ਗੁਰੂ ਤੇ ਪਾਈਏ। ਰਹਾਉ ਦੂਜਾ। ਆਸਾ ਮਹਿਲਾ ਪੰਜਵਾਂ। ਘਰ ਮੈਂ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੂਖਾ। ਸਗਲ ਸੂਖ ਜਾਂ ਤੂੰ ਚਿਤ ਆਵੇ, ਸੋ ਨਾਮ ਜਪੈ ਜੋ ਜਨ ਤੁਧ ਭਾਵੇ। ਰਹਾਉ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੇ ਦੁਖ ਡੇਰਾ। ਹੁਕਮ ਬੂਝੇ ਸੋਈ ਪਰਵਾਨ, ਸਾਚ ਸ਼ਬਦ ਜਾ ਕਾ ਨੀਸਾਨ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰੇ ਮਨ ਸੁਖ ਪਾਇਆ। ਆਸਾ ਮਹਿਲਾ ਪੰਜਵਾਂ। ਜਹਾ ਪਠਾਵੋ ਤਹ ਤਹ ਜਾਈ, ਜੋ ਤੁਮ ਦੇਹੋ ਸੋਈ ਸੁਖ ਪਾਈ। ਸਦਾ ਚੇਰੇ ਗੋਵਿੰਦ ਗੋਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ। ਰਹਾਉ। ਤੁਮਰਾ ਦੀਆ ਪੈਨੋ ਖਾਈ, ਤੋ ਪ੍ਰਸਾਦ ਪ੍ਰਭ ਸੁਖੀ ਵਲਾਈ। ਮਨ ਤਨ ਅੰਤਰ ਤੁਝੇ ਧਿਆਈ, ਤੁਮਰੇ ਲਵੇ ਨ ਕੋਊ ਲਾਈ। ਕਹੋ ਨਾਨਕ ਨਿਤ ਇਵੇ ਧਿਆਈ, ਗਤ ਹੋਵੇ ਸੰਤਹਿ ਲਗ ਪਾਈ। ਆਸਾ ਮਹਿਲਾ ਪੰਜਵਾਂ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰਿ ਗਾਈਏ। ਸ਼ਰਵਨ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਨੀ ਮਨ ਹੋਏ ਅਨੰਦਾ। ਦੂਖ ਰੋਗ ਮਨ ਸਗਲੇ ਲਥਾ। ਰਹਾਉ। ਕਾਰਜ ਕਾਮ ਬਾਟ ਘਾਟ ਜਪੀਜੈ, ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਦਿਨਸ ਰੈਨ ਹਰ ਕੀਰਤਨ ਗਾਈਏ, ਸੋ ਜਨ ਜਮ ਕੀ ਵਾਟ ਨਾ ਪਾਈਏ। ਆਠ ਪਹਿਰ ਜਿਸ ਵਿਸਰੇ ਨਾਹੀ, ਗਤ ਹੋਵੇ ਨਾਨਕ ਤਿਸ ਲਗ ਪਾਈ। ਆਸਾ ਮਹਿਲਾ ਪੰਜਵਾਂ। ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ।
ਅਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ, ਸਤਿਗੁਰ ਆਪਣਾ ਸਦ ਸਦਾ ਮਨਾਵਹੁ। ਰਹਾਉ। ਸਤਿਗੁਰ ਕਾ ਸਚ ਸ਼ਬਦ ਕਮਾਵੋ, ਧਿਰ ਕਰ ਬੈਠੇ ਪ੍ਰਭ ਆਪਣਾ ਪਾਵੋ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਹਰ ਹਰ ਤੰਤ ਮੰਤ ਗੁਰ ਦੀਨਾ, ਇਹੋ ਸੁਖ ਨਾਨਕ ਅਨਦਿਨ ਚੀਨਾ। ਆਸਾ ਮਹਿਲਾ ਪੰਜਵਾਂ। ਜਿਸ ਨੀਚ ਕੋ ਕੋਈ ਨ ਜਾਣੇ, ਨਾਮ ਜਪਤ ਉਹ ਚੋਹ ਕੁੰਟ ਮਾਨੇ। ਦਰਸ਼ਨ ਮਾਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਰਹਾਉ। ਜਾ ਕੇ ਨਿਕਟ ਨ ਆਵੇ ਕੋਈ, ਸਗਲ ਸ੍ਰਿਸ਼ਟ ਊਆ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਏ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਆਸਾ ਮਹਿਲਾ ਪੰਜਵਾਂ। ਏਕੋ ਏਕੀ ਨੈਣ ਨਿਹਾਰੋ, ਸਦਾ ਸਦਾ ਹਰ ਨਾਮ ਸਮਾਰੋ। ਰਾਮ ਰਾਮਾ ਰਾਮਾ ਗੁਣ ਗਾਵੋ, ਸੰਤ ਪ੍ਰਤਾਪ ਸਾਧ ਕੈ ਸੰਗੇ, ਹਰ ਹਰ ਨਾਮ ਧਿਆਵੋ ਰੇ। ਰਹਾਉ। ਸਗਲ ਸਮਗਰੀ ਜਾ ਕੇ ਸੂਤ ਪਰੋਈ, ਘਟ ਘਟ ਅੰਤਰ ਰਵਿਆ ਸੋਈ। ਓਪਤ ਪਰਲੋ ਖਿਨ ਮਹਿ ਕਰਤਾ, ਆਪ ਅਲੇਪਾ ਨਿਰਗੁਣ ਰਹਤਾ। ਕਰਨ ਕਰਾਵਨ ਅੰਤਰ ਜਾਮੀ, ਆਨੰਦ ਕਰੇ ਨਾਨਕ ਕਾ ਸੁਆਮੀ। ਆਸਾ ਮਹਿਲਾ ਪੰਜਵਾਂ। ਕੋਟ ਜਨਮ ਕੇ ਰਹੇ ਭਵਾਰੇ, ਦੁਲਭ ਦੇਹ ਜੀਤੀ ਨਹੀਂ ਹਾਰੇ। ਕਿਲ ਬਿਖ ਬਿਨਾਸੇ ਦੁਖ ਦਰਦ ਦੂਰ, ਭਏ ਪੁਨੀਤ ਸੰਤਨ ਕੀ ਧੂਰ। ਰਹਾਉ। ਪ੍ਰਭ ਕੇ ਸੰਤ ਉਧਾਰਨ ਜੋਗ, ਤਿਸ ਭੇਟੇ ਜਿਸ ਧੁਰ ਸੰਜੋਗ। ਮਨ ਆਨੰਦ ਮੰਤਰ ਗੁਰ ਦੀਆ, ਤ੍ਰਿਸ਼ਨ ਬੁਝੀ ਮਨ ਨਿਹਚਲ ਥੀਆ। ਨਾਮ ਪਦਾਰਥ ਨੌ ਨਿਧ ਸਿਧ, ਨਾਨਕ ਗੁਰ ਤੇ ਪਾਈ ਬੁੱਧ। ਆਸਾ ਮਹਿਲਾ ਪੰਜਵਾਂ। ਮਿਟੀ ਤਿਆਸ ਅਗਿਆਨ ਅੰਧੇਰੇ, ਸਾਧ ਸੇਵਾ ਅਘ ਕਟੇ ਘਨੇਰੇ। ਸੂਖ ਸਹਿਜ ਆਨੰਦ ਘਨਾ, ਗੁਰ ਸੇਵਾ ਤੇ ਭਏ ਮਨ ਨਿਰਮਲ, ਹਰ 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 ਨਾਮ ਸੁਨਾ। ਰਹਾਉ। ਬਿਨਸਿਓ ਮਨ ਕਾ ਮੂਰਖ ਢੀਠਾ, ਪ੍ਰਭ ਕਾ ਭਾਣਾ ਲਾਗਾ ਮੀਠਾ। ਗੁਰ ਪੂਰੇ ਕੇ ਚਰਨ ਗਹੇ, ਕੋਟ ਜਨਮ ਕੇ ਪਾਪ ਲਹੇ। ਰਤਨ ਜਨਮ ਇਹੋ ਸਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਇਆ। ਆਸਾ ਮਹਿਲਾ ਪੰਜਵਾਂ। ਸਤਿਗੁਰ ਆਪਣਾ ਸਦ ਸਦਾ ਸਮਾਰੇ, ਗੁਰ ਕੇ ਚਰਨ ਕੇਸ ਸੰਗ ਚਾਰੇ। ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨ ਆਵਸ ਕਾਮਾ। ਝੂਠਾ ਮੋਹ ਮਿਥਿਆ ਪਸਾਰੇ। ਰਹਾਉ। ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁਖ ਜਾਏ। ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰ ਦੇਵੇ ਨਾਉ। ਗੁਰ ਪਾਰਬ੍ਰਹਮ ਪਰਮੇਸ਼ਰ ਆਪ, ਆਠ ਪਹਿਰ ਨਾਨਕ ਗੁਰ ਜਾਪ। ਆਸਾ ਮਹਿਲਾ ਪੰਜਵਾਂ। ਆਪੇ ਪੇੜ ਬਿਸਥਾਰੀ ਸਾਖ, ਆਪਣੀ ਖੇਤੀ ਆਪੇ ਰਾਖ। ਜਤ ਕਤ ਪੇਖੋ ਏਕੇ ਓਹੀ, ਘਟ ਘਟ ਅੰਤਰ ਆਪੇ ਸੋਈ। ਰਹਾਉ। ਆਪੇ ਸੂਰ ਕਿਰਨ ਬਿਸਥਾਰ, ਸੋਈ ਗੁਪਤ ਸੋਈ ਆਕਾਰ। ਸਰਗੁਣ ਨਿਰਗੁਣ ਥਾਪੇ ਨਾਉ, ਦੁਹਿ ਮਿਲ ਏਕੇ ਕੀਨੋ ਠਾਉ। ਕਹੋ ਨਾਨਕ ਗੁਰ ਭ੍ਰਮ ਪੋ ਖੋਇਆ, ਅਨੰਦ ਰੂਪ ਸਭ ਨੈਣ ਅਲੋਇਆ। ਆਸਾ ਮਹਿਲਾ ਪੰਜਵਾਂ। ਓਕਤ ਸਿਆਣਪ ਕਿਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ। ਮੈਂ ਨਿਰਗੁਣ ਗੁਣ ਨਾਹੀ ਕੋਏ, ਕਰਨ ਕਰਾਵਨ ਹਾਰ ਪ੍ਰਭ ਸੋਏ। ਰਹਾਉ। ਮੂਰਖ ਮੁਗਧ ਅਗਿਆਨ ਅਵਿਚਾਰੀ, ਨਾਮ ਤੇਰੇ ਕੀ ਆਸ ਮਨ ਧਾਰੀ। ਜਪ ਤਪ ਸੰਜਮ ਕਰਮ ਨ ਸਾਧਾ, ਨਾਮ ਪ੍ਰਭੂ ਕਾ ਮਨਹਿ ਅਰਾਧਾ। ਕਿਛੂ ਨ ਜਾਣਾ ਮਤ ਮੇਰੀ ਥੋਰੀ, ਬਿਨਵਤ ਨਾਨਕ ਓਟ ਪ੍ਰਭ ਤੋਰੀ। ਆਸਾ ਮਹਿਲਾ ਪੰਜਵਾਂ। ਹਰ ਹਰ ਅੱਖਰ ਦੁਇ ਇਹ ਮਾਲਾ, ਜਪਤ ਜਪਤ ਭਏ ਦੀਨ ਦਿਆਲਾ। ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸਰਣਾਈ। ਮੋ ਕੋ ਦੇਹੁ ਹਰੇ ਹਰ ਜਪਨੀ। ਰਹਾਉ। ਹਰ ਮਾਲਾ ਉਰ ਅੰਤਰ ਧਾਰੇ, ਜਨਮ ਮਰਨ ਕਾ ਦੂਖ ਨਿਵਾਰੇ। ਹਿਰਦੇ ਸਮਾਲੇ ਮੁਖ ਹਰ ਹਰ ਬੋਲੇ, ਸੋ ਜਨ ਇਤ ਊਤ ਕਤਹਿ ਨਾ ਡੋਲੇ। ਕਹੋ ਨਾਨਕ ਜੋ ਰਾਚੇ ਨਾਏ, ਹਰ ਮਾਲਾ ਤਾ ਕੇ ਸੰਗ ਜਾਏ। ਆਸਾ ਮਹਿਲਾ ਪੰਜਵਾਂ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਤਿਸ ਜਨ ਲੇਪ ਨਾ ਵਿਆਪੇ ਕੋਏ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੇ ਸੋਈ ਭਲ ਜਨ ਕੈ। ਅਤਿ ਨਿਰਮਲ ਦਾਸ ਕੀ ਜੁਗਤਾ। ਰਹਾਉ। ਸਗਲ ਤਿਆਗ ਹਰ ਸਰਣੀ ਆਇਆ, ਤਿਸ ਜਨ ਕਹਾ ਵਿਆਪੇ ਮਾਇਆ। ਨਾਮ ਨਿਧਾਨ ਜਾ ਕੇ ਮਨ ਮਾਹੇ, ਤਿਸ ਕੋ ਚਿੰਤਾ ਸੁਪਨੇ ਨਾਹੇ। ਕਹੋ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ। ਆਸਾ ਮਹਿਲਾ ਪੰਜਵਾਂ। ਜੋ ਸੁਪ੍ਰਸੰਨ ਹੋਇਓ ਪ੍ਰਭ ਮੇਰਾ, ਤਾ ਦੂਖ ਭਰਮ ਕੋਹ ਕੈਸੇ ਨੇਰਾ। ਸੁਨ ਸੁਨ ਜੀਵਾ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲਿਹੋ ਉਧਾਰੀ। ਰਹਾਉ। ਮਿਟ ਗਿਆ ਦੂਖ ਬਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ। ਸੋਈ ਮਤ ਮਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰਿ ਨਾਮਾ। ਆਸਾ ਮਹਿਲਾ ਪੰਜਵਾਂ। ਕਾਮ ਕ੍ਰੋਧ ਅਹੰਕਾਰ ਵਿਗੂਤੇ, ਹਰ ਸਿਮਰਨ ਕਰ ਹਰ ਜਨ ਛੂਟੇ। ਸੋਏ ਰਹੇ ਮਾਇਆ ਮਦ ਮਾਤੇ, ਜਾਗਤ ਭਗਤ ਸਿਮਰਤ ਹਰ ਰਾਤੇ। ਰਹਾਉ। ਮੋਹ ਭਰਮ ਬਹੁ ਜੋਨ ਪਵਾਇਆ, ਅਸਥਿਰ ਭਗਤ ਹਰ ਚਰਨ ਧਿਆਇਆ। ਬੰਧਨ ਅੰਧ ਕੂਪ ਗ੍ਰਹਿ ਮੇਰਾ, ਮੁਕਤੇ ਸੰਤ ਬੁਝੇ ਹਰ ਨੇਰਾ। ਕਹੋ ਨਾਨਕ ਜੋ ਪ੍ਰਭ ਸਰਣਾਈ, ਇਹਾ ਸੁਖ ਆਗੇ ਗਤ ਪਾਈ।